ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਲਾ ਆਏ ਰਨਿੰਗ ਤੇ ਹੁਣ ਐਕਸਰਸਾਈਜ਼ ਲਾਉਣੇ ਆ। ਵੈਸੇ ਨਾ ਇੱਕ ਜਿੱਦਣ ਦੀ ਐਕਸਰਸਾਈਜ਼ ਰਨਿੰਗ ਕੀਤੀ ਚਾਲੂ, ਸਰੀਰ ਕਾਫੀ ਵਧੀਆ ਰਹਿੰਦਾ ਨਾ। ਨਹੀਂ ਤੇ ਅੱਗੇ ਜੂੜਿਆ ਜਿਹਾ ਆਖਣਾ ਸਰੀਰ, ਗੋਡਾ, ਲੱਤ, ਬਾਂਹ ਪੀੜ ਆ, ਮਾੜਾ ਜਿਹਾ ਕਰ ਲੈਣਾ ਕੋ ਵਧੀਆ ਆ। ਤੇ ਅੱਜ ਥੋੜ੍ਹਾ ਜਿਹਾ ਵੇਲੇ ਨਾਲ ਉੱਠ ਪਏ ਆਂ। ਅਜੇ ਸੂਰਜ ਦੇਵਤਾ ਵੀ ਨਹੀਂ ਚੜ੍ਹਿਆ। ਤੇ ਆਹ ਕਿੰਨੇ ਸੋਹਣੇ ਯਾਰ ਨਾ, ਕੱਟ ਕੱਟ ਕੇ ਕਿੰਨੇ ਸੋਹਣੇ ਬਣੇ ਆ। ਵੈਸੇ ਆਪਾਂ ਵੀ ਲਾਇਆ ਘਰੇ ਇਹ ਬੂਟਾ, ਪਰ ਅਜੇ ਉਹ ਤਿਆਰੀ 'ਚ ਹੁੰਦੇ ਆ, ਫਿਰ ਕੱਟ ਕੱਟ ਕੇ ਇਦਾਂ ਦਾ ਬਣਾਉਣਾ ਹੈ। ਬਾਕੀ ਇਹ ਵੇਲੇ ਮਾਹੌਲ ਚਾਲ ਵੇਖੋ ਪਾਰਕ ਦਾ, ਕਾਫੀ ਸੋਹਣਾ, ਕਾਫੀ ਸ਼ਾਨਦਾਰ ਆ। ਅੱਜ ਨਵਾਂ ਦਿਨ, ਨਵੇਂ ਕੰਮ। ਵੇਹਨੇ ਆ ਕਿਹੜਾ ਕਿਹੜਾ ਕੰਮ ਰਹਿਣ ਡਿਆ ਕਰਨ ਵਾਲਾ ਅੱਜ, ਤੇ ਉਹ ਕਰਦੇ ਆ। ਇੱਕ ਮਸ਼ੀਨ ਦਾ ਲੈਨੇ ਆ ਪਤਾ। ਉਹਨਾਂ ਦੀ ਕਟਾਈ ਕਿੱਡੀ ਸੋਹਣੀ ਹੋਈ ਆ। ਹੁਣ ਚੱਲੇ ਆਪਾਂ ਖੇਤ। ਖੇਤ ਇੱਕ ਤਾਂ ਲੀਹਾਂ ਬਣਾਉਣੀਆਂ ਤੇ ਬੰਨਾ ਬੁੰਨਾ ਵੇਖਾਂ ਜੇ ਕੋਈ ਵੱਢਣ ਵਾਲਾ ਤੇ ਉਹ ਵੱਢਾਂਗੇ। ਬਾਕੀ ਮਾਹੌਲ ਚਾਲ ਜਾ ਕੇ ਵੇਹਨੇ ਆ। ਮਸ਼ੀਨਾਂ ਚੱਲਣ ਡਈਆਂ, ਚੱਲਣ ਡਈਆਂ, ਖੇਤ ਨੂੰ ਜਾਣ ਡਈਆਂ। ਆਹ ਵਾਲਾ ਪੁਲ ਜਿਹਾ ਮਸ਼ੀਨਾਂ ਵਾਸਤੇ ਨਾ ਐਂ ਫਿਟ ਫਿਟ ਬਣਾਇਆ, ਫਸ ਫਸ ਕੇ ਟਾਇਰ ਐ ਮਸ਼ੀਨ ਲੰਘਦੀ ਜਾਂਦੀ ਹੈ। ਵੇਖ ਸਕਦੇ ਤੁਸੀਂ। ਆਹ ਨਹਿਰ ਕਸੂਰ ਨਾਲਾ ਏ, ਪਾਕਿਸਤਾਨ ਦੇ ਵਿੱਚ ਚਲੇ ਜਾਂਦੀ ਏ, ਇੱਥੋਂ 5-4 ਕਿਲੋਮੀਟਰ ਜਾ ਕੇ ਅੱਗੇ। ਤੇ ਵੇਖਣ ਨੂੰ ਲੱਗਦਾ ਨਾ ਕੁਝ ਨਹੀਂ, ਤੇ ਉਹ ਜਿੱਥੋਂ ਤੱਕ ਪੱਠੇ ਨਾ, ਉਹ ਕਿੱਕਰ ਆ, ਉੱਥੋਂ ਉੱਦੀ ਵਗਦੀ ਆ ਆਏ ਸਾਲ ਹੀ ਇਹ। ਪੁਲ ਤੋਂ ਥੋੜ੍ਹੀ ਜਿਹੀ ਬਸ ਨੀਵੀਂ।
ਠੀਕ ਹੈ। ਆਹ ਕੱਲ੍ਹ ਨਾ ਕਨਾਲ ਕੁ ਬਾਬ ਦੀ ਪੱਠੇ ਚਾਰ ਚੂਰ ਕੇ ਲਾਈ ਹੈ, ਵੱਢ ਲਈ ਹੈ। ਤੇ ਝੜੀ ਬੜੀ ਉਸ ਤਰ੍ਹਾਂ ਹੈ ਤਾਂ ਪਛੇਤਰੀ ਜਿਹੀ ਸੀ, ਵੇਖਣ ਨੂੰ ਕੋਈ ਨਹੀਂ ਲੱਗਦੀ, ਪਰ ਝਾੜ ਬੜਾ ਹੈ। ਆਹ ਸ਼ਟਾਲੇ ਵਾਲਾ ਥਾਂ ਗੰਦ ਗੁੰਦ ਸੁੱਕ ਗਿਆ, ਅੱਜ ਹਲਾਂ ਨਾਲ ਵਾਹ ਦੇਣੇ। ਤੇ ਆਹ ਸਬਜ਼ੀ ਵਾਲਾ ਕਿੰਨਾ ਵਧੀਆ ਥਾਂ ਸੀ, ਕਿਤੇ ਇੱਕ ਦਾਣਾ ਨਹੀਂ ਉੱਗਿਆ ਕਣੀਆਂ ਪੈਣ ਨਾਲ। ਤੇ ਦੂਜਾ ਬਣਾ ਆਏ ਥੱਲਿਓਂ, ਰਾਹ ਰੂਹ ਕੰਪਲੀਟ ਕਰ ਆਏ ਆ। ਵੀ ਜਿਹੜਾ ਵੱਢਣ ਲੱਗਿਆ ਮੁੜ ਕੇ ਕਹੀ ਨਾ ਚੁੱਕਣੀ ਪਵੇ, ਬੰਨਾ ਬੁੰਨਾ ਬੰਦਾ ਫੜ ਲੈਂਦਾ। ਬੰਨਾ ਵੀ ਜਿਹੜਾ ਹੋਇਆ ਆਪਾਂ ਫੜ ਲੈਣਾ ਵਾ।
ਸੁੱਕੇ ਲਾਲ ਗੰਢੇ 100 ਦੇ 5 ਕਿਲੋ, ਆਲੂ ਆ ਗਏ 100 ਦੇ 5 ਕਿਲੋ।
ਥੋਮ ਕੀ ਰੇਟ ਆ?
ਅਦਰਕ ਆ ਗਿਆ।
50 ਦਾ ਅੱਧਾ ਕਿਲੋ।
ਸੁੱਕੇ ਲਾਲ ਗੰਢੇ 100 ਦੇ 5 ਕਿਲੋ, ਆਲੂ ਆ ਗਏ 100 ਦੇ 5।
ਪੱਠੇ ਲਿਆਣ ਕੇ ਕੁਤਰ ਕੇ ਤੇ ਖੁਰਲੀਆਂ ਦਿੱਤੇ ਪਾ। ਕੋਈ ਨਹੀਂ, ਵੀਡੀਓ ਹੀ ਕਰਨੇ ਆ। ਤੇ ਬਾਪੂ ਨੂੰ ਇਕਰਾ ਵਾਦੀ ਵੀ ਨੇ ਹੱਥ ਮਾਰਨਾ ਹੀ ਮਾਰਨਾ। ਬਾਪੂ ਨਾ ਯਕੀਨ ਨਹੀਂ ਕਰਦਾ ਸਾਡੇ ਪਾਇਆਂ ਤੇ, ਜਿੰਨਾ ਚਿਰ ਆਪ ਹੱਥ ਨਾ ਮਾਰੋ। ਲਿਆਉਣੇ ਨਾਤਾ ਲਿਬੜੀ ਆ ਨਾ, ਕੀ ਕਰਦਾ ਨਾ। ਨਹਾ ਨੂਹ ਕੇ ਹੋ ਗਏ ਰੈਡੀ, ਹੁਣ ਆਪਾਂ ਚੱਲੇ ਆਂ ਵਲਟੋਹੇ। ਇੱਕ ਅਮਰਕੋਟ ਜਾਣਾ, ਸੌਦਾ ਲਿਆਉਣਾ ਥੋੜ੍ਹਾ ਜਿਹਾ, ਇੱਕ ਵਲਟੋਹੇ ਜਾਣਾ, ਫੋਨ ਦਾ ਪਤਾ ਕਰਨਾ। ਜਿਹੜਾ ਮੇਰਾ ਫੋਨ ਸੀ ਉਹ ਪ੍ਰਿੰਸ ਨੇ ਲੈ ਲਿਆ, ਹੁਣ ਆਪਾਂ ਨਵਾਂ ਲੈਨੇ ਆਂ। ਮੇਰਾ ਇਰਾਦਾ ਹੈ ਚਾਹੇ ਮੋਟੋਰੋਲਾ ਚਾਹੇ ਸੈਮਸੰਗ ਲਈਏ, ਇਹ ਆਂਹਦੇ ਆਈਫੋਨ ਲਓ। ਤੇ ਬਾਕੀ ਉੱਥੇ ਜਾ ਕੇ ਵੇਹਨੇ ਆਂ ਕਿੱਦਾਂ ਮਾਹੌਲ ਤੇ ਕੀ ਆ। ਉਹ ਟਰੈਕਟਰ ਲੈ ਗਿਆ, ਖਾਦ ਲਿਆਉਣੀ, ਟਰੈਕਟਰ ਟਰਾਲੀ ਲੈ ਕੇ, ਤੇ ਅਸੀਂ ਆਵਾਂ ਮਗਰ ਮੋਟਰਸਾਈਕਲ ਤੇ ਜਾਂਦੇ ਆਂ। ਆਪਾਂ ਡਾਲ ਗਏ ਜੀ ਪਾਣੀ। ਤੇ ਅੱਜ ਗਏ ਆਂ ਅਮਰਕੋਟ, ਫੋਨ ਹੈ ਨਹੀਂ ਕੋਈ ਚਾਹੀਦਾ ਸੈਕਿੰਡ ਹੈਂਡ, ਤੇ ਨਾ ਹੀ ਵੀਡੀਓ ਬਣਾਈ, ਫਿਰ ਰਹਿਣ ਦਿੱਤਾ। ਫਿਰ ਅੱਜ ਮੈਂ ਕਿਹਾ ਵੀ ਇਹਦੇ ਨਾਲ ਟਾਈਮ ਪਾਸ ਕਰੀਏ, ਦੀਵਾਲੀ ਵਾਲੇ ਦਿਨ ਵੇਖ ਲਾਂਗੇ ਜੇ ਕੋਈ ਚੱਜ ਦਾ ਮਿਲਿਆ, ਨਹੀਂ ਤੇ ਫਿਰ ਗਾਂਹ ਵੇਖ ਲਾਂਗੇ। ਤੇ ਹੁਣ ਪਾਣੀ ਡਾਹੁਣ ਦਾ ਆਪਣਾ ਸਮਾਂ।
ਮੇਰੀ ਗੱਲ, ਤੂੰ ਜਾਣਾ ਸ਼ਹਿਰ?
ਨਹੀਂ।
ਆ ਜਾ। ਆ ਜਾ ਮੇਰਾ ਸੋਹਣਾ ਜਿਹਾ ਪੁੱਤ। ਚੱਲੀਏ ਸ਼ਹਿਰ, ਹੈਂ? ਸ਼ਹਿਰ ਭੂਈ ਕੋਲ ਚੱਲੀਏ?
ਇਹਦੇ ਵਿੱਚ ਕਿਹੜੀ ਫੋਟੋ ਆ?
ਫੋਟੋ ਆਪਣੀ ਵੀਡੀਓ ਬਣਾਉਂਦੇ ਆ।
ਕਾਹਦੀ?
ਆਪਣੀ। ਆਉਂਦੀ ਆ?
ਤੇਰੀ ਫੋਟੋ।
ਤੂੰ ਵੀ ਆ ਜਾ ਇੱਧਰ। ਇੱਧਰ ਆ ਜਾ ਨਾ ਇਹ ਬੰਨੇ। ਇੱਧਰ ਆ। ਤੇ ਡੋਲਣੀ ਕੀ ਲਈ ਫਿਰਦੀ ਆ?
ਆਟਾ।
ਆਟਾ ਕੀ ਕਰਨਾ ਈ?
ਮੈਂ ਬਾਬੇ ਤੋਂ।
ਬਾਬੇ ਦੇ? ਹਾਂ। ਹੁਣ ਜਾਣਾ ਈ? ਠੀਕ।
ਇਹਦੇ ਵਿੱਚ ਕਿਹੜੀ ਫੋਟੋ ਆ?
ਇਹਦੇ ਵਿੱਚ ਮੀਨਾ ਦੀ।
ਕਿੱਥੇ ਮੀਨਾ?
ਤੇ ਸਵੇਰੇ ਲੱਗਣੀ ਮਸ਼ੀਨ ਤੇ ਟਰਾਲੀਆਂ ਟਰੂਲੀਆਂ ਦਾ ਇੰਤਜ਼ਾਮ ਕੀਤਾ। ਤੇ ਆੜ੍ਹਤੀਓਂ ਪੁੱਛੇ, ਉਹ ਆਂਹਦੇ ਪਰਸੋਂ ਲੈ ਗਏ ਝੋਨਾ, ਪਰ ਭਲਕੇ ਕੋ ਵਢਾ ਕੇ ਤੇ ਟਰਾਲੀਆਂ ਭਰ ਕੇ ਡੱਕ ਲਾਂਗੇ। ਪਰਸੋਂ ਸਵੇਰੇ ਸਵੇਰੇ ਲੈ ਜਾਵਾਂਗੇ। ਐਰਕਾ ਦੀਵਾਲੀ ਲੱਗਦਾ ਮੰਡੀ 'ਚ ਹੀ ਵੇਚੀ ਜਾਊਗੀ। ਇੱਧਰ ਆ ਗਿਆ ਠੱਠੀ, ਉਹ ਸਾਹਮਣਾ ਬਲਦੀ ਦਾ ਜਿਹੜਾ, ਤੇ ਇੱਧਰ ਆ ਗਿਆ ਢੋਲਣ। ਠੱਠੀ ਜਿਹੜੀ ਇਹ ਬਿਲਕੁਲ ਬਾਰਡਰ ਦੇ ਉੱਤੇ ਹੈ, ਇੱਥੋਂ ਨਾਲ ਹੀ ਬਾਰਡਰ ਪੈ ਜਾਂਦਾ। ਤੇ ਆਪਾਂ ਆਏ ਹਾਂ ਇੱਥੇ ਢੋਲਣ। ਕੰਮ ਤੇ ਵੇਹਨੇ ਆ ਬਣਦਾ ਕਿ ਨਹੀਂ ਬਣਦਾ, ਦਿਖਾਉਣਾ ਤੁਹਾਨੂੰ। ਆਹ ਆਪਾਂ ਬੀਜਿਆ ਧਨੀਆ। ਉਹ ਖਲੋਤਾ ਆਹ ਪਹਿਲਾ ਬੀਜ ਨਾ ਜਿਹੜਾ ਉਹ ਉੱਗਿਆ, ਜਿਹੜਾ ਹੁਣ ਬੀਜਿਆ ਉਹ ਵੀ ਨਿੱਕਾ ਨਿੱਕਾ ਨਿਕਲ ਆਇਆ। ਇੰਨਾ ਕੁ ਧਨੀਆ ਵਾਧੂ ਰਹਿੰਦਾ ਘਰੇ, ਮੰਨ ਲਾ ਵੀ ਪਾਉਣ ਤੋਂ ਸਬਜ਼ੀ ਤੋਂ।
ਸੂਰਜ ਤਿੱਖਾ ਚੜ੍ਹ ਆਇਆ ਤੇ ਆਹ ਕੁੜੀ ਆ ਗੰਦਾ ਜਿਹਾ ਬੜਾ ਮਾਰਦਾ, ਫੂੰ ਫੂੰ ਕਰਦਾ ਕਿ ਨਾ ਪੂਰਾ। ਵੇਖਣੀ ਵੇ। ਅੱਜ ਲੀਹਾਂ ਹੀ ਬਣਾਉਣੀਆਂ ਇੱਕ ਬੰਨੇ ਵੱਢ ਰਹੇ ਆ। ਲੈ, ਇੱਥੇ ਖੜਾ, ਗਾਂਹ ਆ ਜਾ।
ਤੂੰ ਤੜਕੇ ਵੀਡੀਓ ਡਿਆ ਬਣਾਉਣ।
ਵਧੀਆ, ਹੋਰ ਠੀਕ ਠਾਕ? ਡਾਈ ਲੈਣ ਗਏ ਹਾਂ ਤੇ ਡਾਈ ਗਈ ਮਿਲ। 10 ਕੁ ਤੋੜੇ ਮਿਲੀ ਤੇ ਬਾਕੀ ਉਹ ਆਂਹਦੇ ਭਲਕੇ ਪਰਸੋਂ ਮਿਲ ਜੂਗੀ। ਤੇ ਯੂਰੀਆ ਜਿਹੜੀ ਆ, ਉਹ ਵੀ ਭਾਵੇਂ ਸਵੇਰੇ ਸ਼ਾਇਦ ਮਿਲ ਜੇ। ਮੁੱਲ ਲੈਣ ਕੇ ਰੱਖ ਲਈਏ, ਉਹ ਮੁੜ ਕੇ ਪਾਉਣੀ ਤਾਂ ਹੁੰਦੀ ਆ। ਤੇ ਉਦੋਂ ਆਖੀਏ ਜੇ ਬੋਰੀ ਬੋਰੀ ਲੈ ਕੇ ਪਾਈਏ ਤਾਂ ਉਦੋਂ ਨਾ ਲੱਭਦੀ ਆ ਤੇ ਨਾ ਕੋਈ। ਪਹਿਲੋਂ ਲਿਆਣ ਕੇ ਰੱਖ ਲਈਦੀ ਆ ਸਵੇਰੇ। ਹੁਣ ਆਪਣੀ ਟਰਾਲੀ ਦਾ ਰੈਡੀ ਆ, ਇੱਕ ਹੋਰ ਲੈਣ ਗਏ ਆ।